ਵੀਰੇ, ਕੀ ਨਾਮ ਹੈ ਤੇਰਾ?
ਸ਼ੰਕਰ ਜੀ।
ਇੱਥੇ ਖੜੇ ਹੋ ਅੱਜ ਟਰਾਲੀਆਂ ਤੇ ਟਿੱਪਰ ਲਾਏ, ਕੀ ਕਾਰਨ ਕੀ ਹੈ?
ਤੇਲ ਨਹੀਂ ਮਿਲ ਰਿਹਾ ਜੀ।
ਕਾਰਨ ਕੀ ਹੈ ਤੇਲ ਨਾ ਮਿਲਣ ਦਾ? ਤੁਹਾਨੂੰ ਇੱਥੇ ਕਿੰਨੀ ਦੇਰ ਹੋ ਗਈ ਖੜਿਆਂ ਨੂੰ?
ਸਾਨੂੰ 1.5 ਘੰਟਾ ਹੋ ਗਿਆ ਜੀ।
ਅੱਛਾ, ਤੇਲ ਨਾ ਮਿਲਣ ਦਾ ਕਾਰਨ?
ਤੇਲ ਹੁਣ ਕਹਿੰਦੇ ਵੀ ਇਹਨਾਂ ਦਾ ਚੈੱਕ ਕੋਈ ਪਾਸ ਨਹੀਂ ਹੋਇਆ ਜੀ।
ਅੱਛਾ, ਤੇ ਕੋਈ ਨਗਰ ਨਿਗਮ ਦੇ ਅਧਿਕਾਰੀ ਵਗੈਰਾ ਇੱਥੇ ਪਹੁੰਚੇ ਕਿ ਨਹੀਂ ਕੋਈ?
ਹਾਲੇ ਤੱਕ ਤਾਂ ਨਹੀਂ ਆਇਆ ਜੀ, ਫੋਨ ਵੈਸੇ ਕਰਤਾ ਸੀ ਸਾਡਾ।
ਅੱਛਾ, ਕਿਹਨੂੰ ਕੀਤਾ ਫੋਨ, ਕਿਹਨੂੰ?
ਯੁਵਰਾਜ ਬਾਊ ਜੀ ਹੈ ਸਾਡਾ ਸੈਨੇਟਰੀ ਇੰਸਪੈਕਟਰ।
ਅੱਛਾ।
ਅਸੀਂ ਸੈਨੇਟਰੀ ਇੰਸਪੈਕਟਰ ਨੂੰ ਕਰ ਸਕਦੇ ਨਾ ਫੋਨ।
ਠੀਕ ਹੈ।
ਹਾਂ, ਉਹ ਅੱਗੇ ਉੱਤੇ ਕਰਨਗੇ।
ਅੱਛਾ, ਹਜੇ ਤੱਕ ਕੋਈ ਵੀ ਨਹੀਂ ਪਹੁੰਚਿਆ 1.5 ਘੰਟੇ ਦਾ ਲਗਭਗ?
ਹਾਂਜੀ, ਹਾਲੇ ਤੱਕ ਕੋਈ ਨਹੀਂ। ਦੇਖ ਲਓ ਤੁਸੀਂ, ਸਾਰੇ ਖੜੇ, ਟਿੱਪਰ ਵਾਲੇ ਵੀ ਖੜੇ ਸਾਰੇ।
ਬਿਲਕੁਲ।
ਦੇਖੋ ਜੀ, ਮੇਰਾ ਨਾਮ ਵੀਰਭਾਨ ਹੈ। ਸਫਾਈ ਕਰਮਚਾਰੀ ਯੂਨੀਅਨ ਸਾਬਕਾ ਪ੍ਰਧਾਨ ਹਾਂ ਮੈਂ। ਤੇ ਮੈਨੂੰ ਹੁਣੇ ਪਤਾ ਲੱਗਿਆ ਸ਼ਹਿਰ 'ਚ ਬਈ ਤੇਲ ਨਹੀਂ ਪਾ ਰਹੇ ਨੇ, ਡਰਾਈਵਰ ਸਾਰੇ ਖੜੇ ਨੇ ਗੱਡੀਆਂ ਲੈ ਲੈ ਕੇ, ਆਪਣੀ ਡਿਊਟੀਆਂ ਤੇ ਤੈਨਾਤ ਨੇ। ਸਾਡੇ ਟਿੱਪਰ ਵਾਲੇ ਭਰਾ ਜਿਹੜੇ ਕੂੜੇ ਚੱਕਦੇ ਨੇ ਘਰੋਂ ਘਰੀ, ਉਹ ਵੀ ਗੱਡੀਆਂ ਖੜੀਆਂ ਨੇ। ਸਾਡੀ ਕਾਰਪੋਰੇਸ਼ਨ ਦੀ ਟਰਾਲੀਆਂ ਸਵੱਛ ਭਾਰਤ, ਉਹ ਵੀ ਖੜੀਆਂ ਨੇ। ਤੇ ਸਾਡੇ ਮੁਲਾਜ਼ਮਾਂ ਦਾ ਇਹ ਕੋਈ ਕਸੂਰ ਨਹੀਂ ਹੈ। ਸਾਨੂੰ ਤੇਲ ਪਾਣ, ਕਾਰਪੋਰੇਸ਼ਨ ਤੇਲ ਪਵਾਵੇ ਅਫਸਰਸ਼ਾਹੀ, ਤੇ ਅਸੀਂ ਆਪਣੇ ਕੰਮਾਂ ਤੇ ਜਾਈਏ। ਹੁਣ ਸ਼ਹਿਰ ਦੇ ਵਿੱਚ ਚੌਥੀ ਵਾਰ 1 ਨੰਬਰ ਤੇ ਆਇਆ ਬਠਿੰਡਾ ਸ਼ਹਿਰ। ਮੈਂ ਸਾਰੇ ਸਫਾਈ ਕਰਮਚਾਰੀ ਭੈਣ ਭਰਾਵਾਂ ਨੂੰ, ਬਠਿੰਡਾ ਸ਼ਹਿਰ ਦੇ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ। ਉਹ ਸ਼ਹਿਰ ਦੀ ਸਫਾਈ 1 ਨੰਬਰ ਕਿਉਂ ਆਇਆ ਚੌਥੀ ਵਾਰ? ਵੀ ਇਹ ਮਿਹਨਤਕਸ਼ ਲੋਕ ਨੇ, ਇਹ ਰਾਤ ਦਿਨ ਸਫਾਈ ਕਰਦੇ ਨੇ ਬਠਿੰਡਾ ਸ਼ਹਿਰ ਦੇ ਵਿੱਚ, ਤਾਂ ਅਸੀਂ ਚੌਥੀ ਵਾਰ 1 ਨੰਬਰ ਤੇ ਆਏ ਹਾਂ। 1 ਨੰਬਰ ਤੇ ਤਾਂ ਹੀ ਆਏ ਹਾਂ ਜਦੋਂ ਅਸੀਂ ਕੰਮ ਕਰਦੇ ਹਾਂ। ਹੁਣ ਮੈਂ
ਤੇਲ ਨਾ ਪਾਉਣ ਦਾ ਕਾਰਨ ਕੀ ਹੈ?
ਦੇਖੋ ਜੀ, ਤੇਲ ਨਾ ਪਾਉਣ ਦਾ ਕਾਰਨ, ਮੈਂ ਪਹਿਲਾਂ ਵੀ ਇੱਕ ਦਿਨ ਆਇਆ ਸੀ ਹੋਰ, ਬਈ ਪੈਟਰੋਲ ਪੰਪ ਵਾਲੇ ਸਾਡੇ ਸਰਦਾਰ ਜੀ ਖੜੇ ਨੇ, ਉਹ ਕਹਿੰਦੇ ਨੇ ਵੀ ਸਾਨੂੰ ਪੈਸੇ ਨਹੀਂ ਮਿਲਦੇ ਨੇ। ਹੁਣ ਪੈਸੇ ਕਾਰਪੋਰੇਸ਼ਨ ਨੇ ਦੇਣੇ, ਪੈਸੇ ਸਾਡੇ ਨਗਰ ਨਿਗਮ ਕਮਿਸ਼ਨਰ ਸਾਹਿਬ ਨੇ ਦੇਣੇ, ਪੈਸੇ ਅਸੀਂ ਡਰਾਈਵਰਾਂ ਨੇ, ਅਸੀਂ ਮੁਲਾਜ਼ਮਾਂ ਨੇ ਨਹੀਂ ਦੇਣੇ। ਸਾਨੂੰ ਤੇਲ ਪਵਾਉਣ ਤੇ ਅਸੀਂ ਆਪਣੇ ਕੰਮਾਂ ਤੇ ਜਾਈਏ ਤੇ ਬਠਿੰਡਾ ਸ਼ਹਿਰ ਦੀ ਸਫਾਈ ਕਰੀਏ।
ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਤੋਂ ਵੀ ਪੈਸੇ ਆਉਂਦੇ ਆ ਤੇ ਪਬਲਿਕ ਤੋਂ ਵੀ ਗਾਰਬੇਜ ਦੀ ਕਲੈਕਸ਼ਨ ਕਰਦੇ ਆ, ਫਿਰ ਵੀ ਤੇਲ ਨਹੀਂ ਪਾਉਂਦੇ, ਕੀ ਕਾਰਨ ਕੀ ਹੈ ਇਹਦੇ ਚ?
ਦੇਖੋ ਜੀ, ਇਹ ਤਾਂ ਕਾਰਨ ਤਾਂ ਬੜਾ ਵੱਡਾ ਕਾਰਨ ਹੈ। ਅਗਰ ਜੇ ਪੰਜਾਬ ਸਰਕਾਰ ਜਾਂ ਮਹਿਕਮਾ ਚਾਹੇ ਤਾਂ ਵੱਡੇ ਘਪਲੇ ਫੜੇ ਜਾਣੇ ਨੇ। ਦੇਖੋ ਜੀ, ਸਰਦਾਰ ਸਾਹਿਬ ਬੈਠੇ ਨੇ, ਪੰਪ ਦੇ ਮਾਲਕ ਸਾਹਿਬ, ਉਹਨਾਂ ਨੇ ਮੈਨੂੰ ਇੱਕੋ ਹੀ ਜਵਾਬ ਦਿੱਤਾ ਹੈ ਵੀ ਮੈਨੂੰ ਪੈਸੇ ਨਹੀਂ ਮਿਲ ਰਹੇ। ਜੇ ਮੈਨੂੰ ਪੈਸੇ ਮਿਲ ਜਾਣਗੇ ਤਾਂ ਮੈਂ ਤੇਲ ਪਾ ਦਾਂਗਾ।
ਦੱਸਿਆ ਨਹੀਂ ਵੀ ਕਿੰਨਾ ਕੁ ਬੈਲੈਂਸ ਖੜਾ ਹੈ?
ਦੇਖੋ ਜੀ, ਬੈਲੈਂਸ ਵੀ ਉਹਨਾਂ ਨੇ ਦੱਸਿਆ ਵੀ 8-9 ਲੱਖ ਰੁਪਇਆ ਖੜਾ ਹੈ ਉਹਨਾਂ ਦਾ, ਤੇ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਵੀ ਜਿੱਥੋਂ ਅਸੀਂ ਸਮਾਨ ਲੈਂਦੇ ਆ, ਉਹਨੂੰ ਪੈਸੇ ਤਾਂ ਦੇਣੇ ਚਾਹੀਦੇ ਆ ਨਾ।
ਕਿੰਨੇ ਕੁ ਸਮੇਂ ਦਾ ਬੈਲੈਂਸ ਖੜਾ ਹੈ, ਦੱਸਿਆ?
ਇਹ ਨਹੀਂ ਦੱਸਿਆ ਮੈਂ, ਇਹ ਨਹੀਂ ਦੱਸਿਆ।